ਅਮਿਤ ਸ਼ਾਹ ਦੇ ਖਿਲਾਫ ਅਮਨ ਸੱਚ காங்கிரஸ் ਵੱਲੋਂ ਕੀਤਾ ਗਿਆ ਹੱਲਾ ਬੋਲ ਪ੍ਰਦਰਸ਼ਨ ਅਮਨ ਸਰ ਦੇ ਡਿਪਟੀ ਕਮਿਸ਼ਨਰ ਦਿੱਤਾ ਗਿਆ ਮੰਗ ਪੱਤਰ ਅਮਿਤ ਸ਼ਾਹ ਦੇ ਖਿਲਾਫ ਹੋਵੇ ਮਾਮਲਾ ਦਰਜ ਜਿਹਾਂ ਦਾਸ ਜੀ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀਆਂ ਮੁਸ਼ਕਲਾਂ ਲਗਾਤਾਰ ਹੀ ਆਪਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਇਸ ਨੂੰ ਲੈ ਕੇ ਹੁਣ ਕਾਂਗਰਸ ਪਾਰਟੀ ਵੱਲੋਂ ਵੀ ਅਮਿਤ ਸ਼ਾਹ ਦੇ ਉੱਤੇ ਦਬਾਅ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ ਦਰ ਅਸਲ ਦੱਸਦੀ ਹੈ ਕਿ ਡਾਕਟਰ ਭੀਮਰਾਓ ਅੰਬੇਦਕਰ ਦੇ ਖਿਲਾਫ ਟਿੱਪਣੀ ਕੀਤੀ ਗਈ ਸੀ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਇਸੇ ਵਾਰ ਦਿੱਤਾ ਜਾਵੇ ਇਹ ਅਜਮਰਤ ਸਰ ਦੇ ਕਾਂਗਰਸ ਦੇ ਦਿਹਾਤੀ ਅਤੇ ਸ਼ਹਿਰੀ ਪ੍ਰਧਾਨ ਵੱਲੋਂ ਅਮਰਤ ਸਰ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਛੋਪਿਆ ਗਿਆ ਹੈ ਤਾਂ ਇਸ ਮਾਮਲੇ 'ਚ ਕੀ ਕੀਤਾ ਗਿਆ ਹੈ ਤੁਸੀਂ ਵੀ ਸੁਣੋ ਸਰਪੇਕ ਕਹਿੰਦਾ ਕਿ ਸਾਬ ਹਮਾਨ ਕੀਤਾ ਗਿਆ ਹੈ ਕੀ ਕਹਿਣਾ ਚਾਹੋਗੇ ਲਗਾਤਾਰ ਹੀ ਦੇਖੋ ਬਾਬਾ ਸਾਹਿਬ ਦਾ ਅਪਮਾਨ ਨਹੀਂ ਸਹੇਗਾ ਹਾਂ ਦੋਸਤਾਂ ਇਸ ਧਾਰੇ ਦੇ ਨਾਲ ਅਸੀਂ ਇੱਥੇ ਆਏ ਹਾਂ ਇੱਕ ਭੀਸ਼ਮ ਪਤਾਮਾ ਜਿਨ੍ਹਾਂ ਨੇ ਸਾਡਾ ਸੰਵਿਧਾਨ ਰਚਿਆ ਜਿਨ੍ਹਾਂ ਨੇ ਸਮਾਜ ਦੇ ਦੁਬਲੇ ਕੁਚਲੇ ਲੋਕਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਚੋਕਾ ਕੀਤਾ ਜਿਨ੍ਹਾਂ ਨੇ ਉਹ ਸੰਵਿਧਾਨ ਜਿਸ ਤੋਂ ਮੇਰੇ ਖਿਆਲ ਸਾਰੇ ਦੇਸ਼ਾਂ ਨੇ ਪ੍ਰੇਰਣਾ ਬਹੁਤ ਦੇਸ਼ਾਂ ਨੇ ਉਤੋਂ ਪ੍ਰੇਰਣਾ ਲਈ ਹੈ ਪਹਿਲਾਂ ਤੋਂ ਉਹਨੂੰ ਤੈਸ਼ ਨੈਸ਼ ਕਰਦੀ ਜਿਹੜੀ ਆ ਇਹਨਾਂ ਨੇ ਕੋਸ਼ਿਸ਼ ਕੀਤੀ ਲੋਕਾਂ ਨੇ ਕਿਉਂ ਇਹਨਾਂ ਨੂੰ ਘੱਟ ਸੀਟਾਂ ਮਿਲੀਆਂ ਉਸ ਤੋਂ ਇਹ ਇਹ ਆਪਣੀ ਜਿਹੜੀ ਪਾਪ ਸੀ ਜਿਹੜਾ ਇੰਨਾਂ ਦੇ ਮੰਨ ਦਾ ਉਹ ਪੂਰਾ ਨਹੀਂ ਹੋ ਸਕਿਆ ਫਿਰ ਇਹਨਾਂ ਨੇ ਆ ਨਵਾਂ ਕੰਮ ਕਰਤਾ ਬਾਬਾ ਸਾਹਿਬ ਦਾ ਜਿਹੜਾ ਵਾ અપਮਾਨ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਬਾਰੇ ਅਪਸ਼ਬਦ ਬੋਲੇ ਇਸ ਦਾ ਹਰ ਹਿਰਦਾ ਬਲੁੰਦ ਰਿਆ ਪਿਆ ਤੇ ਭਾਜਪਾ ਨੂੰ ਇਸ ਦਾ ਜਿਹੜੀ ਕੀਮਤ ਚੁਕਾਣੀ ਪਊਗੀ ਇਸ ਚੀਜ਼ ਨੂੰ ਲੈ ਕੇ ਅਸੀਂ ਉਹਦੇ ਤੇ ਜਿਹੜਾ ਉਹਨਾਂ ਦਾ ਮਿਰਸ਼ਾ ਜੀ ਦਾ ਅਸਤੀਫਾ ਲੈਣ ਵਾਸਤੇ ਔਰ ਮੋਦੀ ਸਾਹਿਬ ਦੇ ਉੱਤੇ ਦਬਾਅ ਬਣਾਉਣ ਵਾਸਤੇ ਅਸੀਂ ਸਾਰੇ ਹੁਣ ਇੱਥੋਂ ਮਾਰਚ ਕਰ ਰਹੇ ਹਾਂ ਇਹ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਤੇ ਦਿਹਾਤੀ ਦੀ ਜਿਹੜੀ ਆ ਉਹਨਾਂ ਦੀ ਫੀਲ ਦੇ ਉੱਤੇ ਹੋ ਰਿਹਾ ਤੇ ਡੀਸੀ ਸਾਹਿਬ ਤੋਂ ਇਹ ਮੈਮੋਰੰਡਮ ਤੇ ਆ। ਪਾਸਾ ਦੇ ਜਿਹੜੇ ਦੋ ਲੋਕ ਸਭਾ ਆਪਣਾ ਮੈਂਬਰ ਸੀਗੇ ਉਹਨਾਂ ਤੇ ਵੀ ਕਹਿੰਦੇ ਜੀ ਕਾਂਗਰਸੀਆਂ ਨੇ ਜਿਹੜਾ ਕੀ ਹਮਲਾ ਕੀਤਾ ਉਹਦੇ ਜਖਮੀ ਹੋ ਗਏ। ਦੇਖੋ ਸਰ ਇਹ ਦਾਅਵੇ ਬਾਜ਼ੀ ਕਰਦੇ ਵਿੱਚ ਮੈਨੂੰ ਤੇ ਅੱਜ ਜਯਾ ਵਚਨ ਜੀ ਦੀ ਉਹ ਗੱਲ ਚੇਤੇ ਆ ਰਹੀ ਆ। ਉਹ ਕਹਿੰਦੇ ਕਿ ਮੈਂ 200 ਤੋਂ ਵੱਧ ਫਿਲਮਾਂ ਕੀਤੀਆਂ। ਪਰ ਮੈਂ ਇੰਨੀ ਬਿੱਤਰ ਐਕਟਿੰਗ ਜਿਹੜੀ ਆ ਨਾ ਜਿਹੜੀ ਇਹਨਾਂ ਦੇ ਭਾਜਪੀ ਦੇ ਐਮਪੀਸ ਦੇ ਕੀਤੀ ਆ ਇਹੋ ਜੀ ਜਿਹੜੀ ਐਕਟਿੰਗ ਕਹਿੰਦੇ ਇਹਨਾਂ ਨੂੰ ਤੇ ਔਸਕਰ ਮਿਲਣਾ ਚਾਹੀਦਾ ਵੇਖੋ ਇਹਨਾਂ ਨੇ ਨਾ ਇੱਕੋ ਹੀ ਤਰੀਕਾ ਫਦਾਇਆ ਵਾ মিডিਆ ਜਿਹੜਾ ਮੇਨਸਟ੍ਰੀਮ মিডিਆ ਵਾ ਉਹ ਇਹਨਾਂ ਦੇ ਹੱਥ ਵਿੱਚ ਇਹ ਨੀ ਕੀ ਜੀ ਗੱਲ ਨੂੰ ਵੱਡਾ ਬਣਾਉਣ ਦੀ ਮਹਾਰਤ ਰੱਖਦੇ ਆ ਪਰ ਦੇਸ਼ ਦੇ ਲੋਕ ਜਿਹੜਾ ਵਾਏ ਜਾਗ ਚੁੱਕੇ ਇਦਾਂ ਦੀਆਂ ਚਾਲਾਂ ਸਮਝ ਚੁੱਕੇ ਆ ਤੇ ਇਦਾਂ ਦੀਆਂ ਗੱਲਾਂ ਚ ਨਹੀਂ ਆ ਨਾ ਤੁਲ ਕੇ ਬਿਆਨਬਾਜ਼ੀ ਹੋਣੀ ਜਿਹੜੇ ਏਡੇ ਵੱਡੇ ਅਹੁਦੇ ਤੇ ਬਹਿ ਕੇ ਇੱਕ ਬੰਦਾ ਐਸੀ ਬਿਆਨਬਾਜ਼ੀ ਬਿਆਨਬਾਜ਼ੀ ਇਹ ਵੈਸੇ ਵੀ ਸ਼ਰਮਨਾਕ ਆ ਜੀ ਉਨਾਂ ਨੂੰ ਉਸ ਅਹੁਦੇ ਦੀ ਮਾਨ ਮਰਿਆਦਾ ਰੱਖਣੀ ਚਾਹੀਦੀ ਸਰਕਾਰ ਜਸਵੀਰ ਸਿੰਘ ਜੀ ਡਿੰਪਾ ਸੋਨੀ ਸਾਹਿਬ ਜਿਸ ਤਰ੍ਹਾਂ ਦੇ ਲਫ਼ਜ਼ ਅਮੀਸ਼ਾਹ ਵੱਲੋਂ ਬਾਬਾ ਸਾਹਿਬ ਨੂੰ ਲੈ ਕੇ ਬੋਲੇਗੇ ਨੇ ਕੀ ਕਹਿਣਾ ਚਾਹੋਗੇ ਸਰਪੰਚ ਵੇਖੋ ਇਹ ਜਿੰਨਿਆਂ ਵੀ ਨਿੱੱਧਿਆ ਕਰੋ ਉਨੀ ਥੋੜੀ ਆ ਡਾਕਟਰ ਭੀਮrao Ambedkar ਜੀ ਜਿਨ੍ਹਾਂ ਦੀ ਹਿੰਦੁਸਤਾਨ ਨੂੰ ਬੜੀ ਭੱਟੀ ਦੇਣ ਆ ਜੇ ਅੱਜ ਅਸੀਂ ਸਾਰੇ ਇੱਥੇ ਦੇਖ ਰਹੇ ਆ ਇਹ ਡੈਮੋਕਰੇਸੀ ਜਿਹੜੀ ਸਾਨੂੰ ਦਿੱਤੀ ਆ ਇਹ ਡਾਕਟਰ ਭੀਮrao ਮੇਤਕਰ ਜੀ ਨੇ ਦਿੱਤੀ ਆ ਬਾਬਾ ਸਾਹਿਬ ਜੀ ਨੇ ਦਿੱਤੀ ਆ ਸੋ ਉਹਨਾਂ ਦਾ ਅਪਮਾਨ ਕਰਨਾ ਮੈਂ ਸਭ ਨਾਲ ਇਹ ਤੋਂ ਵੱਡੀ ਧੋਖਾ ਦੀ ਗੱਲ ਕੋਈ ਹੋ ਨਹੀਂ ਸਕਦੀ ਸੋ ਕਾਂਗਰਸ ਪਾਰਟੀ ਨੇ ਸਾਰੇ ਹਿੰਦੁਸਤਾਨ 'ਚ ਇਹ ਰੋਸਵਾਰਚ ਜਿਹੜਾ ਸਾਰੇ ਜ਼ਿਲ੍ਹਕਾ 'ਚ ਸਾਰੇ ਹਿੰਦੁਸਤਾਨ 'ਚ ਰੱਖਿਆ ਜਮਦਰ ਸਰ ਕਾਂਗਰਸ ਵੱਲੋਂ ਵਿਧਾਇਕੀ ਵੱਲੋਂ ਸਾਡੇ ਹਰ ਪ੍ਰਤਾਪ ਸਿੰਘ ਜੀ ਨਾਲਾ ਉਹਨਾਂ ਅਸ਼ੋਕ ਪੱਪੂ ਜੀ ਸਾਡੇ ਅੰਮ੍ਰਿਤਸਰ ਦੇ ਪ੍ਰੈਜ਼ੀਡੈਂਟ ਜਿੰਪਾ ਜੀ ਇਹ ਸਾਰੇ ਲੀਡਰਸ ਬਾਨ ਸਾਰੇ ਕੌਂਸਲਸ ਬਾਨ ਅੱਜ ਰੋਸ ਮਾਰਚ ਵਿੱਚ ਸ਼ਾਮਲ ਹੋਏ ਨੇ ਸੋ ਇਹ ਰੋਸ ਮਾਰਚ ਜਿਹੜਾ ਹੈ ਇਹ ਡੀਸੀ ਦੇ ਦਫ਼ਤਰ ਤੱਕ ਜਾਏਗਾ ਸੋ ਮੈਂ ਸਮਝਦਾ ਕਿ ਬੜਾ ਵੱਡਾ ਦੁੱਖ ਹੋਇਆ ਸਾਰੇ ਹਿੰਦੂਸਾਨੀਆਂ ਨੂੰ ਜੋ ਇਹਨਾਂ ਨੇ ਸਟੇਟਮੈਂਟਾਂ ਦਿੱਤੀਆਂ ਨੇ ਨਹੀਂ ਬੋਲੇ। ਲੇਕਿਨ ਸੋਨੀ ਸਾਹਿਬ ਉਹਤੇ ਦੂਸਰੇ ਪਾਸੇ ਰਾਹੁਲ ਗਾਂਧੀ ਉਹਤੇ ਕਾਂਤੀ ਪਾਸਰੇ ਨੇ ਕਿ ਉਹਨਾਂ ਵੱਲੋਂ ਐਸਪੀ ਨੂੰ ਕਿਹਾ ਕਿ ਕੀ ਕਰਨਾ ਚਾਹੋਗੇ ਜਨਾਬ ਬੰਦੀ ਨੂੰ ਤੁਸੀਂ ਕੀ ਕਰਨਾ ਚਾਹੋਗੇ ਵਾ ਹੋ ਗਿਆ ਹੁਣ ਮੇਰਾ ਵੀ ਚੰਗਾ